ਕੁਲਤਰਨ ਸਿੰਘ ਪਦਿਆਣਾ ਹੋਰਾਂ ਦੇ ਨਾਲ। ਪਦਿਆਣਾ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਦਿਆਣਾ ਸਾਹਿਬ, ਆਪਾਂ ਨੂੰ ਪਤਾ ਹੀ ਹੈ ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਉਹਨਾਂ ਨੇ ਜਦੋਂ ਦਾ ਅਸਤੀਫਾ ਦਿੱਤਾ ਤੇ ਬਹੁਤ ਸਾਰੇ ਨਾਮ ਦਾਅਵੇਦਾਰੀ ਹੈ ਜਿਹੜੀ ਹੈ ਜੀ ਉਹ ਪਾਰਟੀ ਲੀਡਰ ਦੇ ਲਈ ਅੱਗੇ ਆ ਜਾਂਦੇ ਨੇ ਔਰ ਫਿਰ ਉਹ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ। ਤੇ ਪਰ ਤੁਹਾਨੂੰ ਇਹ ਵੀ ਪਤਾ ਹੈ ਜੀ, ਬਹੁਤ ਸਾਰੇ ਨਾਂ ਜਿਹੜੇ ਜੀ ਉਹ ਪਿੱਛੇ ਵੀ ਹਟ ਗਏ ਨੇ ਤੇ ਦਾਅਵੇਦਾਰੀ ਛੱਡੀ ਆ ਬਹੁਤ ਸਾਰੇ ਲੋਕਾਂ ਨੇ। ਹੁਣ ਇਸੇ ਲੜੀ ਦੇ ਵਿੱਚ ChristyClark ਨੇ ਵੀ ਆਪਣੀ ਦਾਅਵੇਦਾਰੀ ਛੱਡਤੀ ਜੀ ਕਹਿੰਦੇ।
ਬਿਲਕੁਲ, ਦੇਖੋ ਇਹ ਇਸ ਸਮੇਂ ਤੱਕ ਅਗਰ ਅਸੀਂ ਗੱਲ ਕਰੀਏ ਤੇ ਬਹੁਤ ਸਾਰੇ ਜੋ ਵੱਡੇ ਲੀਡਰ ਨੇ, ਫੈਡਰਲ ਮਿਨਿਸਟਰ ਵੀ ਨੇ, ਸੋ ਉਹਨਾਂ ਨੇ ਇੱਕ ਇੱਕ ਕਰਕੇ ਆਪਣਾ ਨਾਮ ਇਸ ਦਾਅਵੇਦਾਰੀ ਤੋਂ ਪਿੱਛੇ ਜਿਹੜਾ ਹਟਾਇਆ ਆ। ਸੋ ਇਹਦੇ ਵਿੱਚ ਜੇਕਰ ਅਸੀਂ ਜਿਹੜੇ ਸਾਬਕਾ ਵਿੱਤ ਮੰਤਰੀ ਆ ਇਹ ਕ੍ਰਿਸਟੀਆ ਫਰੀਲੈਂਡ ਜਾਂ ਜਿਹੜੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ, ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਆ, ਸੋ ਇਸ ਸਮੇਂ ਇਹ ਉਹ ਵੱਡੇ ਦਾਅਵੇਦਾਰ ਲੱਗ ਰਹੇ ਨੇ ਵੀ ਅਗਰ ਆਉਣ ਵਾਲੇ ਸਮੇਂ ਦੌਰਾਨ ਲਿਬਰਲ ਦੀ ਜਦੋਂ ਇਹ ਲੀਡਰਸ਼ਿਪ ਦੀ ਚੋਣ ਹੋਣੀ ਹੈ, ਸੋ ਮੁੱਖ ਮੁਕਾਬਲਾ ਇਹਨਾਂ ਦੇ ਵਿੱਚ ਹੀ ਹੋਵੇਗਾ। ਭਾਵੇਂ ਕਿ ਉਹਨਾਂ ਨੇ ਆਪਣੀ ਅਫੀਸ਼ੀਅਲ ਤੌਰ ਤੇ ਦਾਅਵੇਦਾਰੀ ਹਜੇ ਨਹੀਂ ਕੀਤੀ ਹੈ, ਪਰ ਉਮੀਦ ਹੈ ਵੀ ਜਲਦ ਉਹਨਾਂ ਵੱਲੋਂ ਇਸ ਬਾਬਤ ਵੀ ਇਹ ਐਲਾਨ ਕਰ ਦਿੱਤੇ ਜਾਣਗੇ। ਸੋ ਜੋ ਵੱਡੇ ਲੀਡਰ ਇਸ ਦਾਅਵੇਦਾਰੀ ਚੋਂ ਪਿੱਛੇ ਹਟ ਰਹੇ ਨੇ, ਉਹਨਾਂ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਜਿਹੜੇ ਵਿਦੇਸ਼ ਮੰਤਰੀ ਮੈਲਨੀ ਜੋਲੀ ਹੈ, ਤੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸਾਡੇ ਡੋਮਿਨਿਕ ਲੈਬਲਾਕ ਨੇ, ਇਹ ਟਰਾਂਸਪੋਰਟ ਮਿਨਿਸਟਰ ਅਨੀਤਾ ਆਨੰਦ ਨੇ, ਤੇ ਇਸ ਤੋਂ ਇਲਾਵਾ ਜੇਕਰ ਫਰੈਂਸਵਾ ਫਿਲਿਪ ਸ਼ੈਂਪੇਨ ਜਿਹੜੇ ਕਿ ਇਨੋਵੇਸ਼ਨ ਮਿਨਿਸਟਰ ਨੇ, ਉਹਨਾਂ ਨੇ ਵੀ ਕਿਹਾ ਆ ਵੀ ਉਹ ਵੀ ਇਸ ਦਾਅਵੇਦਾਰੀ ਤੋਂ ਆਪਣੇ ਆਪ ਨੂੰ ਪਿੱਛੇ ਹਟਾ ਰਹੇ ਨੇ। ਤੇ ਇੱਕ ਇਹਦੇ ਵਿੱਚ ਨਾਮ ਹੋਰ ਚਰਚਾ ਦੇ ਵਿੱਚ ਚੱਲ ਰਿਹਾ ਸੀਗਾ, ਜਿਹਦਾ ਇਹ ਜ਼ਿਕਰ ਇਹ ਵੀ ਜਿਹੜੇ ਆ ਪ੍ਰਮੁੱਖ ਮੁਕਾਬਲੇ ਦੇ ਵਿੱਚ ਹੀ ਮੰਨਿਆ ਜਾ ਰਿਹਾ ਸੀਗਾ, ਉਹ ਸੀਗੇ ਇਹ ChristyClark, ਜੋ ਕਿ ਇਹ ਬ੍ਰਿਟਿਸ਼ ਕੋਲੰਬੀਆ ਦੇ ਇਹ ਉੱਥੇ ਦੇ ਸਾਬਕਾ ਪ੍ਰੀਮੀਅਰ, ਸਾਬਕਾ ਮੁੱਖ ਮੰਤਰੀ ਰਹੇ ਨੇ। ਤੇ ਉਹਨਾਂ ਨੇ ਵੀ ਪਹਿਲਾਂ ਇਹ ਗੱਲ ਆਖੀ ਸੀ ਕਿ ਉਹ ਇਹ ਗੰਭੀਰਤਾ ਦੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ, ਸੋ ਇਸ ਦਾਅਵੇਦਾਰੀ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਨੇ। ਤੇ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਸੀਆਂ ਕਿ ਜੋ ਹੁਣ ਮੌਜੂਦਾ ਸਰਕਾਰ ਹੈ, ਕਿਉਂਕਿ ਇਹ ਲੋਕਾਂ ਦਾ ਮੋਹ ਮੌਜੂਦਾ ਸਰਕਾਰ ਤੋਂ ਭੰਗ ਹੋ ਚੁੱਕਾ ਆ ਤੇ ਜੋ ਵੱਖ-ਵੱਖ ਪੋਲਸ ਆ ਰਹੇ ਨੇ ਤੇ ਉਹਦੇ ਵਿੱਚ ਮੌਜੂਦਾ ਸਰਕਾਰ ਦੇ ਹੱਕ ਦੇ ਵਿੱਚ ਬਹੁਤਾ ਕੁਝ ਨਜ਼ਰ ਨਹੀਂ ਆ ਰਿਹਾ। ਤੇ ਇਸ ਤਰੀਕੇ ਦੇ ਵੀ ਤਰਕ ਆ ਰਹੇ ਸੀਗੇ ਵੀ ਅਗਰ ChristyClark ਇਸ ਰੇਸ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਉਹ ਇਹ ਮੌਜੂਦਾ ਸਰਕਾਰ ਦਾ ਹਿੱਸਾ ਨਹੀਂ ਹਨ, ਤੇ ਉਮੀਦ ਹੈ ਕਿ ਉਹ ਸ਼ਾਇਦ ਇਹ ਜੋ ਲਿਬਰਲ ਪਾਰਟੀ ਦੇ ਪੋਲਸ ਨੇ ਜੋ ਅੱਜ ਇੰਨੇ ਹੇਠਾਂ ਆ ਚੁੱਕੇ ਨੇ, ਤੇ ਸ਼ਾਇਦ ਉਹਨਾਂ ਵਿੱਚ ਥੋੜਾ ਬਹੁਤਾ ਸੁਧਾਰ ਹੋ ਸਕਦਾ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਇਹ ਜਿਹੜੀਆਂ ਸਾਹਮਣੇ ਆ ਰਹੀਆਂ ਸੀ। ਪਰ ਜਦੋਂ ਕਿ ਹੁਣ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਸਾਹਮਣੇ ਲਿਆਂਦੀ ਹੈ, ਕਹਿੰਦੇ ਕਿ ਮੈਂ ਇਹ ਵਿਚਾਰ ਵਟਾਂਦਰਾ ਗੰਭੀਰਤਾ ਦੇ ਨਾਲ ਕੀਤਾ ਆ, ਤੇ ਉਹ ਨਾ ਹੀ ਕਹਿੰਦੇ ਵੀ ਮੈਂ ਕਦੀ ਕੰਜ਼ਰਵੇਟਿਵ ਪਾਰਟੀ ਦੀ ਮੈਂਬਰ ਰਹੀ ਆ, ਪਰ ਉਹਨਾਂ ਨੇ ਕਿਹਾ ਕਿ ਇਹ ਮੈਨੂੰ ਲੱਗ ਰਿਹਾ ਕਿ ਜਿੰਨਾ ਕੁ ਸਮਰਥਨ ਇਹ ਮੈਨੂੰ ਇਹ ਮਿਲਣਾ ਚਾਹੀਦਾ ਸੀਗਾ ਕਿ ਮੈਂ ਓਨਾ ਸਮਰਥਨ ਜੁਟਾ ਪਾਵਾਂ। ਕਹਿੰਦੇ ਵੀ ਸਮਾਂ ਬਹੁਤ ਘੱਟ ਸੀਗਾ, ਵੀ ਇੰਨੇ ਘੱਟ ਸਮੇਂ ਦੇ ਵਿੱਚ ਇਹ ਓਨਾ ਕੁ ਸਮਰਥਨ ਜੁਟਾ ਪਾਉਣਾ, ਇਸ ਲੀਡਰਸ਼ਿਪ ਦੀ ਰੇਸ ਨੂੰ ਵਧੀਆ ਢੰਗ ਦੇ ਨਾਲ ਇਹ ਜਿਹੜਾ ਆ ਅੰਤ ਤੱਕ ਜਿਹੜਾ ਮੁਕਾਮ ਤੱਕ ਲੈ ਜਾਣਾ, ਕਿਉਂਕਿ ਇਹ 9 ਮਾਰਚ ਨੂੰ ਨਵਾਂ ਲੀਡਰ ਚੁਣਨਾ ਆ, 23 ਜਨਵਰੀ ਤੱਕ ਜਿਹੜਾ ਆ ਐਂਟਰੀ ਫੀਸ ਜਿਹੜੀ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ, 3.5 ਲੱਖ ਡਾਲਰ ਦੇ ਕੇ ਐਲਾਨ ਮੈਂ ਆਪਣਾ ਕਰਨਾ। ਸੋ ਸਮਾਂ ਕੋਈ ਬਹੁਤਾ ਜ਼ਿਆਦਾ ਨਹੀਂ ਸੀਗਾ, ਤਾਂ ਇਸ ਕਰਕੇ ਉਹ ਕਹਿੰਦੇ ਵੀ ਮੈਂ ਆਪਣੇ ਆਪ ਨੂੰ ਇਹਦੇ ਤੋਂ ਅਲੱਗ ਕੀਤਾ ਆ। ਸੋ ਹੁਣ ਜੋ ਇਹ ਸਥਿਤੀਆਂ ਬਣੀਆਂ ਹੋਈਆਂ, ਜੇ ਅਫੀਸ਼ੀਅਲ ਤੌਰ ਤੇ ਦੇਖੀਏ ਤੇ ਜੋ ਨੋਵਾ ਸਕੋਸ਼ੀਆ ਤੋਂ ਜੋ ਮੂਲ ਨਿਵਾਸੀ ਐਮਪੀ ਨੇ ਜੈਮੀ ਬੈਟਿਸਟੇ ਨੇ, ਆਟਵਾ ਤੋਂ ਜੋ ਇਹ ਨੈਪੀਅਨ ਤੋਂ ਜੋ ਮੈਂਬਰ ਪਾਰਲੀਮੈਂਟ ਨੇ ਚੰਦਰ ਆਰਿਆ ਤੇ ਜਿਹੜੇ ਸਾਬਕਾ ਮੌਂਟਰੀਅਲ ਐਮਪੀ ਨੇ ਫਰੈਂਕ ਬੈਲਿਸ ਹੈ। ਸੋ ਹਾਲੇ ਤੱਕ ਦੇਖੀਏ ਤਾਂ ਇਹਨਾਂ ਵੱਲੋਂ ਅਫੀਸ਼ੀਅਲ ਤੌਰ ਤੇ ਜਿਹੜੀ ਆ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ ਵੀ ਅਸੀਂ ਇਸ ਇਹ ਦੌੜ ਦੇ ਵਿੱਚ ਹਿੱਸਾ ਲੈਣਾ। ਤੇ ਨਾਲ ਜੇਕਰ ਅਸੀਂ ਗਵਰਨਮੈਂਟ ਹਾਊਸ ਲੀਡਰ ਕਰੀਨਾ ਗੋਲਡ ਦੀ ਵੀ ਗੱਲ ਕਰੀਏ, ਸੋ ਉਹਨਾਂ ਦੇ ਬਾਰੇ ਵੀ ਇਹ ਗੱਲਾਂ ਆ ਰਹੀਆਂ ਨੇ ਵੀ ਉਹ ਵੀ ਜਲਦ ਆਪਣੀ ਉਮੀਦਵਾਰੀ ਦਾ ਐਲਾਨ ਕਰ ਸਕਦੇ ਨੇ। ਸੋ 37 ਸਾਲਾਂ ਦੀ ਉਹਨਾਂ ਦੀ ਉਮਰ ਹੈ ਤੇ ਘੱਟ ਉਮਰ ਦੇ ਉਹ ਜਿਹੜੇ ਆ ਇਹ ਲੀਡਰਸ਼ਿਪ ਰੇਸ ਵਿੱਚ ਜਿਹੜੇ ਉਮੀਦਵਾਰ ਹੋਣਗੇ। ਤੇ ਹੁਣ ਬਾਕੀ ਦੇਖੋ ਵੀ ਇਹ ਜਿਹੜੇ ਪ੍ਰਮੁੱਖ ਜਿਹੜੇ, ਜਿਵੇਂ ਮੈਂ ਗੱਲ ਕੀਤੀ ਵੀ ਮਾਰਕ ਕਾਰਨੇ ਸਾਹਿਬ ਨੇ ਤੇ ਕ੍ਰਿਸਟੀਆ ਫਰੀਲੈਂਡ ਨੇ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਮੁਕਾਬਲਾ ਹੋਵੇਗਾ। ਤੇ ਜੋ ਇਹ ਸਿਆਸੀ ਮਾਹਰ ਨੇ, ਜੋ ਇਸ ਸਿਆਸਤ ਨੂੰ ਗੰਭੀਰਤਾ ਦੇ ਨਾਲ ਵੇਖਦੇ ਨੇ, ਟਿੱਪਣੀਆਂ ਕਰਦੇ ਨੇ, ਤੇ ਉਹਨਾਂ ਦੀ ਮੰਨੀਏ ਤੇ ਇਹਦੇ ਵਿੱਚ ਮਾਰਕ ਕਾਰਨੇ ਸਾਹਿਬ ਦਾ ਹੱਥ ਜਿਹੜਾ ਆ ਉੱਪਰ ਨਜ਼ਰ ਆ ਰਿਹਾ ਤੇ ਲੱਗ ਰਿਹਾ ਕਿ ਉਹ ਇਸ ਰੇਸ ਨੂੰ ਜਿੱਤ ਸਕਦੇ ਨੇ। ਉਹਨਾਂ ਨੂੰ ਲਿਬਰਲ ਪਾਰਟੀ ਦਾ ਵਧੇਰੇ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਤੇ ਇਸ ਤਰੀਕੇ ਦੇ ਹੁਣ ਤੱਕ ਦੇ ਜੋ ਹਾਲਾਤ ਨੇ, ਲੱਗ ਰਿਹਾ ਕਿ ਅਗਲੇ ਜਿਹੜੇ ਲਿਬਰਲ ਲੀਡਰ ਹੋਣਗੇ ਉਹ ਮਾਰਕ ਕਾਰਨੇ ਸਾਹਿਬ ਬਣ ਸਕਦੇ ਨੇ। ਬਾਕੀ ਭਾਵੇਂ ਹੋਰ ਜੋ ਮਰਜ਼ੀ ਦਾਅਵੇਦਾਰੀ ਕਰੀ ਜਾਣ ਵੀ ਅਸੀਂ ਪ੍ਰਾਈਮ ਮਿਨਿਸਟਰ ਬਣਨਾ, ਅਸੀਂ ਪ੍ਰਾਈਮ ਮਿਨਿਸਟਰ ਬਣ ਕੇ ਇਹ ਕਰਨਾ, ਤੇ ਇਹਨਾਂ ਚੋਂ ਸਭ ਤੋਂ ਜਿਹੜਾ ਇਹ ਮਜ਼ਬੂਤ ਦਾਅਵਾ ਇਸ ਸਮੇਂ, ਜੇਕਰ ਉਹ ਥੋੜ੍ਹੇ ਦਿਨਾਂ 'ਚ ਉਹਨਾਂ ਨੇ ਆਪਣਾ ਅਫੀਸ਼ੀਅਲ ਕਰ ਦੇਣਾ ਤੇ ਮਾਰਕ ਕਾਰਨੇ ਸਾਹਿਬ ਤੇ ਕ੍ਰਿਸਟੀਆ ਫਰੀਲੈਂਡ ਦੇ ਵਿੱਚ ਹੀ ਜਿਹੜੀ ਹੈ ਟੱਕਰ ਹੋਣੀ ਤੇ ਕਾਰਨੇ ਸਾਹਿਬ ਦਾ ਹੱਥ ਜਿਹੜਾ ਇੱਥੇ ਉੱਪਰ ਨਜ਼ਰ ਆ ਰਿਹਾ ਜੀ।
ਜੀ ਜੀ ਪਦਿਆਣਾ ਸਾਹਿਬ ਤੇ ਫਰੈਂਡ ਸਾਹਿਬ, ਅਗਲੀ ਖਬਰ ਆਪਾਂ ਆਪਣੀ ਪ੍ਰੋਵਿੰਸ ਤੋਂ ਕਰਦੇ ਹਾਂ ਜੀ, ਉਹ ਹੈਗੀ ਆ ਫਿਰ ਓਨਟਾਰੀਓ ਦੀ ਗੱਲਬਾਤ ਤੇ ਡੱਗ ਫੋਰਡ ਕਰ ਰਹੇ।
ਦੇਖੋ, ਇਹਦੇ ਵਿੱਚ ਇਹ ਪ੍ਰੀਮੀਅਰ ਸਾਹਿਬ ਜਿਹੜੇ ਨੇ, ਟਰੰਪ ਸਾਹਿਬ ਧਮਕੀਆਂ ਦੇ ਰਹੇ ਨੇ, ਥ੍ਰੈਟ ਦੇ ਰਹੇ ਨੇ। ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਇਹ ਟੈਰਿਫ ਵਾਸਤੇ ਤਿਆਰ ਜਿਹੜਾ ਹੋ ਜਾਣਾ ਚਾਹੀਦਾ। ਸੋ ਉਹਨਾਂ ਨੇ ਵੀ ਸੰਭਾਵਨਾ ਪ੍ਰਗਟਾਈ ਹੈ ਕਿ ਟਰੰਪ ਸਾਹਿਬ ਆਪਣੇ ਇਰਾਦੇ ਤੇ ਡਟੇ ਹੋਏ ਨੇ, ਸੋ ਟੈਰਿਫ ਲੱਗਣ ਦੀ ਪੂਰੀ ਪੂਰੀ ਸੰਭਾਵਨਾ ਆ। ਸੋ ਇਹਦੇ ਵਿੱਚ ਜੇਕਰ ਅੱਜ ਜਸਟਿਨ ਟਰੂਡੋ ਸਾਹਿਬ ਦੀ ਗੱਲ ਕਰੀਏ ਤੇ ਉਹ ਇਹ ਕੈਨੇਡਾ ਦੇ ਪ੍ਰੀਮੀਅਰਸ ਦੇ ਨਾਲ ਇਹ ਅੱਜ ਫਿਰ ਉਹਨਾਂ ਦੀ ਜਿਹੜੀ ਆ ਮੁਲਾਕਾਤ ਹੋਣੀ ਹੈ। ਸੋ ਇਹਦੇ ਵਿੱਚ ਉਹ ਵੱਖ-ਵੱਖ ਜਿਹੜੇ ਮੁੱਦੇ ਨੇ ਤੇ ਵੱਖ-ਵੱਖ ਜਿਹੜੇ ਆ ਇਹ ਜਿੰਨੇ ਵੀ ਖਦਸ਼ੇ ਨੇ, ਵੱਖ-ਵੱਖ ਪ੍ਰੀਮੀਅਰਸ ਦੇ ਜਿੰਨੇ ਖਦਸ਼ੇ ਨੇ, ਸੋ ਉਹਨਾਂ ਦੇ ਬਾਬਤ ਜਿਹੜੀ ਉਹਨਾਂ ਨੇ ਮੁਲਾਕਾਤ ਕਰਨੀ ਹੈ। ਸੋ ਇਹਦੇ ਵਿੱਚ ਇਹ ਕੈਨੇਡਾ ਦੇ ਜਿਹੜੇ ਪ੍ਰੀਮੀਅਰਸ ਨੇ, ਸੋ ਉਹਨਾਂ ਦੇ ਨਾਲ ਇਹ ਡਿਸਕਸ਼ਨ ਕੀਤੀ ਜਾਊਗੀ ਵੀ ਜੋ ਹੁਣ ਥ੍ਰੈਟ ਸਾਡੇ ਸਾਹਮਣੇ ਆ ਚੁੱਕੀ ਹੈ, ਸੋ ਇਸ ਥ੍ਰੈਟ ਦਾ ਅਸੀਂ ਕਿਸ ਢੰਗ ਦੇ ਨਾਲ ਮੁਕਾਬਲਾ ਕਰਨਾ। ਸੋ ਪਹਿਲਾਂ ਵੀ ਜਸਟਿਨ ਟਰੂਡੋ ਸਾਹਿਬ ਦੀ ਇਸ ਤਰੀਕੇ ਨਾਲ ਪ੍ਰੀਮੀਅਰਸ ਦੇ ਨਾਲ ਮੁਲਾਕਾਤਾਂ ਹੋਈਆਂ ਨੇ, ਅੱਜ ਦੁਬਾਰਾ ਫਿਰ ਸਾਰੇ ਪ੍ਰੀਮੀਅਰਸ ਨੂੰ ਇਕੱਠੇ ਕਰਕੇ ਮੁਲਾਕਾਤ ਕਰਨੀ ਹੈ। ਤੇ ਇਸ ਤੋਂ ਪਹਿਲਾਂ ਜੇ ਡੱਗ ਫੋਰਡ ਸਾਹਿਬ ਦੀ ਗੱਲ ਕਰੀਏ, ਸੋ ਉਹਨਾਂ ਨੇ ਇੱਕ ਖਦਸ਼ਾ ਪ੍ਰਗਟਾਇਆ ਆ, ਸੋ ਉਹਨਾਂ ਦੇ ਅੰਦਾਜ਼ੇ ਲਾਏ ਆ, ਕਹਿੰਦੇ ਕਿਉਂਕਿ ਅੰਟਾਰੀਓ ਦਾ ਸਾਡਾ ਜਿਹੜਾ ਆਟੋ ਪਾਰਟ ਸੈਕਟਰ ਹੈ, ਇਹ ਅਮਰੀਕਾ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਨਿਰਭਰ ਹੈ। ਇੱਥੋਂ ਇਹ ਵੱਡੇ ਪੱਧਰ ਤੇ ਗੱਡੀਆਂ ਦਾ ਨਿਰਮਾਣ ਹੋ ਕੇ, ਆਟੋ ਪਾਰਟਸ ਦਾ ਨਿਰਮਾਣ ਹੋ ਕੇ ਅਮਰੀਕਾ ਨੂੰ ਜਾਂਦਾ ਆ। ਹੁਣ ਟਰੰਪ ਸਾਹਿਬ ਜਿਸ ਤਰੀਕੇ ਦੀ ਗੱਲਾਂ ਕਰ ਰਹੇ ਨੇ ਵੀ ਸਾਨੂੰ ਮੇਡ ਇਨ ਕੈਨੇਡਾ ਗੱਡੀਆਂ ਦੀ ਲੋੜ ਨਹੀਂ ਹੈ, ਅਸੀਂ ਡਿਟਰਾਇਟ ਦੇ ਵਿੱਚ ਗੱਡੀਆਂ ਜਿਹੜੀਆਂ ਨੇ ਬਣਾ ਸਕਦੇ ਹਾਂ, ਤੇ ਟੈਰਿਫ ਲਾਉਣ ਦੀਆਂ ਵੀ ਵੱਡੇ ਪੱਧਰ ਤੇ ਗੱਲਾਂ ਕਰ ਰਹੇ ਨੇ। ਸੋ ਇਹਦੇ ਵਿੱਚ ਹੁਣ ਜੋ ਸਾਡੇ ਡੱਗ ਫੋਰਡ ਸਾਹਿਬ ਪ੍ਰੀਮੀਅਰ ਨੇ, ਉਹਨਾਂ ਨੇ ਖਦਸ਼ਾ ਜਤਾਇਆ, ਕਹਿੰਦੇ ਵੀ ਇਹ ਅੱਧਾ ਮਿਲੀਅਨ ਯਾਨੀ ਕਿ 5 ਲੱਖ ਨੌਕਰੀਆਂ ਖਤਮ ਹੋ ਸਕਦੀਆਂ ਨੇ। ਕਹਿੰਦੇ ਵੀ ਅਗਰ ਟੈਰਿਫ ਇਸ ਢੰਗ ਨਾਲ ਲਗਾ ਦਿੱਤਾ ਜਾਂਦਾ ਤਾਂ ਉਹ ਅੰਟਾਰੀਓ, ਇਕੱਲੇ ਅੰਟਾਰੀਓ ਪ੍ਰੋਵਿੰਸ ਦੀ ਗੱਲ ਕਰ ਰਹੇ ਨੇ, ਪੂਰੇ ਕੈਨੇਡਾ ਦੀ ਗੱਲ ਨਹੀਂ ਕਰ ਰਹੇ, ਕਿ ਅੰਟਾਰੀਓ ਦੇ ਵਿੱਚ ਅੱਧਾ ਮਿਲੀਅਨ ਨੌਕਰੀਆਂ ਖਤਮ ਹੋ ਜਾਣੀਆਂ। ਇਹ ਤਾਂ ਉਹਨਾਂ ਦਾ ਆਪਣਾ ਅੰਦਾਜ਼ਾ ਆ, ਹੋ ਸਕਦਾ ਇਸ ਤੋਂ ਘੱਟ ਜਾਂ ਇਸ ਤੋਂ ਵੱਧ ਪ੍ਰਭਾਵ ਨੌਕਰੀਆਂ ਤੇ ਪਵੇ। ਵੀ ਇੰਨਾ ਤਾਂ ਜ਼ਰੂਰ ਆ ਵੀ ਪ੍ਰਭਾਵ ਤਾਂ ਪੈਣਾ ਹੀ ਆ। ਅਗਰ ਇਹ ਡਿਮਾਂਡ ਘਟਦੀ ਹੈ ਸਾਡੇ ਜਿਹੜੇ ਪ੍ਰੋਡਕਟਸ ਦੀ ਅਮਰੀਕਾ ਦੇ ਵਿੱਚ, ਜਾਂ ਇੱਥੋਂ ਘੱਟ ਸਾਡੀ ਜਿਹੜੀ ਆ ਇਹ ਐਕਸਪੋਰਟ ਹੁੰਦਾ ਆ, ਤਾਂ ਇੱਥੇ ਫਿਰ ਡੈਫੀਨੇਟਲੀ ਜਿਹੜੇ ਇੱਥੇ ਪ੍ਰੋਡਿਊਸਰਸ ਨੇ, ਜਿਹੜੇ ਮੈਨੂਫੈਕਚਰਰਸ ਨੇ, ਉਹ ਫਿਰ ਆਪਣੇ ਜਿਹੜੇ ਇੰਪਲਾਈਜ਼ ਨੇ ਉਹਨਾਂ ਦੀ ਗਿਣਤੀ ਘਟਾਉਣਗੇ, ਸਿੱਧੇ ਸਿੱਧੇ ਤੌਰ ਤੇ ਵੀ ਬਹੁਤ ਸਾਰੀਆਂ ਜੌਬਸ ਜਾਣਗੀਆਂ। ਹੁਣ ਇਹਦੇ ਵਿੱਚ ਫੋਰਡ ਸਾਹਿਬ ਨੇ ਅੰਦਾਜ਼ਾ ਲਾਇਆ, ਕਹਿੰਦੇ ਵੀ 4.5 ਲੱਖ ਤੋਂ ਲੈ ਕੇ 5 ਲੱਖ ਲੋਕਾਂ ਦੇ ਵਿਚਕਾਰ ਇਕੱਲੇ ਅੰਟਾਰੀਓ ਦੇ ਵਿੱਚ ਕਹਿੰਦੇ ਵੀ ਇਹ ਨੌਕਰੀਆਂ ਜਾਣਗੀਆਂ। ਤਾਂ ਕਹਿੰਦੇ ਵੀ ਬਹੁਤ ਇਹ ਗੰਭੀਰ ਮੁੱਦਾ ਆ, ਸਾਨੂੰ ਇਸ ਢੰਗ ਨਾਲ ਇਸ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਸੋ ਦੇਖੋ ਹੁਣ ਬਹੁਤ ਸਾਰੇ ਕੈਨੇਡੀਅਨਸ ਵੀ ਸੀਗੇ, ਉਹ ਟਰੰਪ ਸਾਹਿਬ ਦਾ ਸਮਰਥਨ ਵੀ ਕਰਦੇ ਸੀਗੇ ਵੀ ਟਰੰਪ ਸਾਹਿਬ ਆਉਣੇ ਚਾਹੀਦੇ ਆ, ਟਰੰਪ ਸਾਹਿਬ ਬੜੇ ਦਲੇਰ ਆਗੂ ਨੇ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਹਾਲੇ ਤਾਂ ਉਹ ਆਏ ਵੀ ਨਹੀਂ ਹੈਗੇ, ਤਾਂ ਕੈਨੇਡੀਅਨਸ ਵਾਸਤੇ ਕਿੰਨਾ ਵੱਡਾ ਇੱਕ ਖਤਰਾ ਜਿਹੜਾ ਮੰਡਰਾਉਣ ਲੱਗ ਗਿਆ। ਇਕੱਲੇ ਜੇ ਮੰਨ ਲਓ ਜੇ ਅੰਟਾਰੀਓ ਵਿੱਚ 5 ਲੱਖ ਜੌਬਸ ਚਲੀ ਜਾਂਦੀਆਂ ਨੇ ਤੇ ਪੂਰੇ ਕੈਨੇਡਾ ਭਰ ਦੇ ਵਿੱਚ ਕਿੰਨੀਆਂ ਜੌਬਸ ਦਾ ਨੁਕਸਾਨ ਹੋਵੇਗਾ। ਕਿ ਆਲਰੇਡੀ ਇਸ ਸਮੇਂ ਅਨਇੰਪਲਾਇਮੈਂਟ ਰੇਟ ਕਾਫੀ ਹੈ, ਨਵੀਆਂ ਜੌਬਸ ਹੁੰਦੀਆਂ ਨਿਕਲ ਨਹੀਂ ਰਹੀਆਂ ਤੇ ਬੜਾ ਇਹ ਵੱਡਾ ਸੰਕਟ ਪੈਦਾ ਹੋ ਸਕਦਾ। ਸੋ ਇਹ ਗੱਲਾਂ ਡੱਗ ਫੋਰਡ ਸਾਹਿਬ ਨੇ ਜਿਹੜੀਆਂ ਸਾਹਮਣੇ ਰੱਖੀਆਂ ਨੇ। ਜੀ।
ਜੀ ਪਧਿਆਣਾ ਸਾਹਿਬ, ਤੇ ਇੱਕ ਤਾਂ ਪਹਿਲਾਂ ਹੁਣ ਡੱਗ ਫੋਰਡ ਸਾਹਿਬ ਉਹਨਾਂ ਨੇ ਦੱਸਤਾ ਵੀ ਜਿਹੜਾ ਨੌਕਰੀਆਂ ਜਾਣ ਦਾ ਖਦਸ਼ਾ ਬਣਿਆ ਹੋਇਆ, ਜੇ ਡੋਨਲਡ ਟਰੰਪ ਹੋਣੀ ਆਹ ਕੁਛ ਕਰਦੇ ਨੇ, ਫਿਰ ਤੁਸੀਂ ਕਲੀਅਰ ਕਰਤਾ ਵੀ ਜੇ ਓਂਟਾਰੀਓ ਦੇ ਹਾਲ ਹੋ ਜਾਣਗੇ ਤਾਂ ਪੂਰੇ ਕੈਨੇਡਾ ਦੇ ਕੀ ਹੋ ਸਕਦੇ ਨੇ। ਬਾਕੀ ਚਲੋ ਦੇਖਦੇ ਹਾਂ ਜੀ ਹੁਣ ਗਿੱਦੜ ਧਮਕੀਆਂ ਨੇ ਜਾਂ ਆਉਣ ਵਾਲਾ ਸਮਾਂ ਕੀ ਕਹਿੰਦਾ ਵੀ ਡੋਨਲਡ ਟਰੰਪ ਹੋਣੀ ਹੁਣ ਕੀ ਕਹਿੰਦੇ ਨੇ।
ਪਰ ਜੇ ਅੰਦਰੂਨੀ ਹਾਲਤ ਥੋੜ੍ਹੀ ਜਿਹੀ ਕੈਨੇਡਾ ਦੀ ਬਾਰੇ ਆਪਾਂ ਗੱਲਬਾਤ ਕਰੀਏ, ਮਹਿੰਗਾਈ ਨੂੰ ਲੈ ਕੇ ਜਾਂ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਲੋਕਾਂ ਨੇ ਹਲਾ ਲਾਲਾ ਕਰਕੇ ਇਨਵੈਸਟਮੈਂਟਸ ਕਰਵਾਈਆਂ, ਬੌਲਿਆਂ ਨੇ ਕਰ ਲੀਆਂ, ਕੁਝ ਦੇਖਿਆ ਨਹੀਂ ਹੈਗਾ, ਚੱਦਰ ਦੇਖ ਕੇ ਪੈਰ ਨਹੀਂ ਪਸਾਰੇ ਹੈਗੇ, ਫਿਰ ਪ੍ਰਾਪਰਟੀਆਂ ਲੈ ਲੀਆਂ, ਫਿਰ ਮਾਰਗੇਜ ਨਹੀਂ ਪੂਰੀ ਹੋ ਰਹੀ ਹੈਗੀ ਤੇ ਫਿਰ ਕਿਰਾਏ ਘਰਾਂ ਦੇ ਜਿਹੜੇ ਆ ਜੀ ਉਹ ਵਧਾ ਦਿੱਤੇ। ਨਾਲ ਦੀ ਨਾਲ ਇਮੀਗ੍ਰੇਸ਼ਨ ਜਿਹੜੀ ਹੈ ਜੀ ਹੁਣ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵੱਲੋਂ ਸਟੂਡੈਂਟਸ ਨੂੰ ਲੈ ਕੇ ਸੁਪਰ ਵੀਜ਼ਾ, ਵਰਕ ਪਰਮਿਟ ਹੋਣ, ਉਹ ਘੱਟ ਕਰ ਦਿੱਤੇ, ਜਿਹਦੇ ਨਾਲ ਹੁਣ ਬਹੁਤ ਸਾਰੇ ਆਪਾਂ ਨੂੰ ਪਤਾ, ਪਿਛਲੇ ਦਿਨੀ ਪ੍ਰਧਾਨ ਸਾਹਿਬ ਤੁਸੀਂ ਕੰਡੋਮੀਨੀਅਮਸ ਦੀ ਗੱਲਬਾਤ ਕੀਤੀ ਟੋਰਾਂਟੋ ਦੀ, ਖਾਲੀ ਪਏ ਨੇ ਘਰਾਂ ਦੇ ਇਦਾਂ ਨੇ। ਤੋਂ ਹੁਣ ਜੇ ਇੱਥੇ ਦੀ ਕਿਰਾਇਆਂ ਦੀ ਗੱਲਬਾਤ ਕਰ ਲਈਏ ਕੈਨੇਡਾ 'ਚ, ਸੋ ਉਹ ਬਹੁਤ ਘੱਟ ਹੋ ਗਏ ਨੇ ਜੀ।
ਦੇਖੋ, ਇਹਦੇ ਵਿੱਚ ਵੀ ਜੀ ਇਸ ਤਰ੍ਹਾਂ ਕਿ ਜਦੋਂ ਹੁਣ ਇਹ ਸਰਕਾਰ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਜੋ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਅਸੀਂ ਦੇਖਿਆ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਪਿਛਲੇ ਸਮੇਂ ਦੌਰਾਨ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵਿੱਚ ਆਏ ਨੇ, ਤੇ ਇਹਦੇ ਵਿੱਚ ਅਸੀਂ ਇਹ ਵੀ ਦੇਖਿਆ ਕਿ ਜਦੋਂ ਫਿਰ ਇੰਨੀ ਵੱਡੀ ਗਿਣਤੀ ਨਵੇਂ ਇਮੀਗ੍ਰੈਂਟਸ ਦੀ ਕੁਝ ਸਾਲਾਂ ਦੇ ਵਿੱਚ, ਕਿਉਂਕਿ ਕੋਵਿਡ ਤੋਂ ਬਾਅਦ ਇਹ ਹਾਲਾਤ ਬਣੇ ਸੀਗੇ ਕਿ ਮਿਲੀਅਨ ਤੋਂ ਵਧੇਰੇ ਲੋਕ ਹਰ ਸਾਲ ਕੈਨੇਡਾ ਦੇ ਵਿੱਚ ਆਉਣੇ ਸ਼ੁਰੂ ਹੋ ਗਏ, ਤੇ ਇੱਥੇ ਦੇ ਸਿਸਟਮ ਦੇ ਉੱਪਰ ਵੀ ਇਹ ਬੋਝ ਪਿਆ, ਕ੍ਰਾਈਮਸ ਦੇ ਵਿੱਚ ਵੀ ਕਾਫੀ ਵਾਧਾ ਹੋਇਆ। ਅਸੀਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਜੋ 7 ਨੌਜਵਾਨ ਜੋ ਬਰੈਂਪਟਨ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਾਪਰੀਆਂ ਸਨ, ਸੋ ਉਹਦੇ ਵਿੱਚ ਗ੍ਰਿਫਤਾਰ ਹੋਏ ਨੇ। ਤੇ ਇਹੋ ਜਿਹੇ ਹਾਲਾਤਾਂ ਕਰਕੇ ਹੀ ਅੱਜ ਜਸਟਿਨ ਟਰੂਡੋ ਸਾਹਿਬ ਦੀ ਕੁਰਸੀ ਨੂੰ ਐਡਾ ਵੱਡਾ ਖਤਰਾ ਖੜਾ ਹੋਇਆ, ਸੋ ਪੋਲਸ ਉਹਨਾਂ ਦੇ ਇੰਨੇ ਹੇਠਾਂ ਆਏ ਨੇ। ਸੋ ਓਵਰਆਲ ਜਿੱਥੇ ਇਹ ਵੱਡੀ ਤਾਦਾਦ ਦੇ ਵਿੱਚ ਆਉਣ ਵਾਲੇ ਇਮੀਗ੍ਰੈਂਟਸ ਕਾਰਨ ਕੀ ਹੋਇਆ ਸੀਗਾ ਵੀ ਘਰਾਂ ਦੇ ਕਿਰਾਏ ਜਿਹੜੇ ਕਾਫੀ ਵੱਧ ਗਏ ਸੀਗੇ, ਇਹ ਲੋਕਾਂ ਨੇ ਫਟਾਫਟ ਬੇਸਮੈਂਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿਉਂਕਿ ਮੰਗ ਬਹੁਤ ਸੀਗੀ ਤੇ ਹਰੇਕ ਨੂੰ ਲੱਗਦਾ ਸੀ ਵੀ ਜਿਸ ਢੰਗ ਨਾਲ ਇੰਟਰਸਟ ਰੇਟ ਉੱਪਰ ਚਲੇ ਗਏ ਨੇ ਤਾਂ ਸਾਨੂੰ ਇੱਕ ਥੋੜੀ ਐਕਸਟਰਾ ਇਨਕਮ ਦੀ ਲੋੜ ਹੈ। ਸੋ ਉਹਦੇ ਵਿੱਚ ਦੇਖੋ ਕਿ ਮੌਜੂਦਾ ਹਾਲਾਤਾਂ ਦੇ ਹਿਸਾਬ ਨਾਲ ਕੁਝ ਗਲਤ ਵੀ ਨਹੀਂ ਸੀਗਾ ਤੇ ਇੱਕ ਐਕਸਟਰਾ ਇਨਕਮ ਆਉਂਦੀ ਸੀ ਤੇ ਬਹੁਤ ਸਾਰੇ ਜਿਨ੍ਹਾਂ ਨੇ ਇਨਵੈਸਟਮੈਂਟ ਵਾਸਤੇ ਪ੍ਰਾਪਰਟੀਆਂ ਲਈਆਂ ਹੋਈਆਂ ਨੇ, ਸੋ ਉਹਨਾਂ ਨੂੰ ਵੀ ਲੱਗਦਾ ਸੀਗਾ ਵੀ ਈਜ਼ੀਲੀ ਲੋਕ ਮਿਲ ਜਾਂਦੇ ਨੇ, ਸੋ ਇੱਥੇ ਬੜੀ ਮੁਸ਼ਕਲ ਹੈ ਇਹ ਘਰਾਂ ਦੀ, ਸੋ ਇਸ ਕਰਕੇ ਲੋਕ ਚਾਹੁੰਦੇ ਨੇ ਵੀ ਸਾਨੂੰ ਬੇਸਮੈਂਟਾਂ ਜਿਹੜੇ ਘਰ ਨੇ ਕਿਰਾਏ ਤੇ ਮਿਲਣ। ਪਰ ਜਿੱਦਾਂ ਜਿੱਦਾਂ ਹੁਣ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟੀ ਹੈ, ਹੁਣ ਸਰਕਾਰ ਨੇ ਬਹੁਤ ਸਾਰੇ ਡਿਸੀਜਨ ਲਏ ਨੇ। ਇਹ ਆਉਣ ਵਾਲੀ ਅਗਰ ਮੰਨ ਲਓ ਕੱਲ੍ਹ ਨੂੰ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਉਹ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਵੀ ਅਸੀਂ ਇਮੀਗ੍ਰੇਸ਼ਨ ਹੋਰ ਘੱਟ ਕਰਾਂਗੇ। ਸੋ ਇਹਦੇ ਨਾਲ ਇਹ ਵੀ ਹੋਇਆ ਕਿ ਜੋ ਇਹ ਸ਼ਹਿਰ ਜਿਵੇਂ ਟੋਰਾਂਟੋ ਆ ਜਾਂ ਹੋਰ ਜਿਹੜੇ ਇਹ ਵੱਡੇ ਸ਼ਹਿਰ ਨੇ, ਉਹਨਾਂ 'ਚ ਕਾਸਟ ਆਫ ਲਿਵਿੰਗ ਦੇ ਖਰਚੇ ਬਹੁਤ ਨੇ। ਸੋ ਉਹਦੇ ਕਰਕੇ ਉਹਨਾਂ ਸ਼ਹਿਰਾਂ ਤੋਂ ਛੋਟੇ ਸ਼ਹਿਰ ਜਾਂ ਜਿਹੜੇ ਹੋਰ ਜਿਹੜੇ ਇਹੋ ਜਿਹੇ ਪ੍ਰੋਵਿੰਸ ਜਿਨ੍ਹਾਂ 'ਤੇ ਘੱਟ ਖਰਚੇ ਨੇ, ਸੋ ਉੱਧਰ ਜਾਣ ਦਾ ਵੀ ਰੁਝਾਨ ਵਧਿਆ ਵੀ ਨਵੇਂ ਲੋਕ ਆਉਂਦੇ ਨੇ, ਕੁਝ ਸਮਾਂ ਰਹਿ ਕੇ ਫਿਰ ਉੱਧਰ ਨੂੰ ਮੂਵ ਹੋ ਜਾਂਦੇ ਨੇ। ਸੋ ਇਸ ਕਾਰਨ ਜੋ ਇਹ ਵੱਡੇ ਸ਼ਹਿਰ ਕਹਿ ਲਓ ਜਾਂ ਜਿੱਥੇ ਜ਼ਿਆਦਾ ਇਹ ਘਰਾਂ ਦੀ ਮਾਰਕੀਟ ਜਾਂ ਕਿਰਾਏ ਦੀ ਮਾਰਕੀਟ ਸੀਗੀ। ਸੋ ਹੁਣ ਰਿਪੋਰਟ ਇਹ ਕਹਿ ਰਹੀ ਹੈ ਕਿ ਇਹ ਜੋ ਆਸਕਿੰਗ ਰੈਂਟ ਜਿਹੜੇ ਨੇ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਤੇ ਕੈਨੇਡਾ ਦੇ ਵਿੱਚ, ਜਦੋਂ 2024 ਦਾ ਹੁਣ ਖਤਮਾ ਹੋਇਆ ਤਾਂ 3.2% ਦੀ ਕਮੀ ਆਈ ਹੈ ਜੇਕਰ ਅਸੀਂ 2023 ਦੇ ਨਾਲ ਇਹ ਕੰਪੈਰੀਜ਼ਨ ਕੀਤਾ ਜਾਵੇ। ਤਾਂ ਇਹਦੇ ਵਿੱਚੋਂ ਕਹਿ ਰਹੇ ਨੇ ਕਿ ਦਸੰਬਰ ਦੇ ਵਿੱਚ ਇੱਕ ਐਵਰੇਜ ਜਿਹੜਾ ਆਸਕਿੰਗ ਰੈਂਟ ਹੈ $2109 ਰਿਹਾ ਆ ਤੇ ਇਹ ਪਿਛਲੇ 17 ਮਹੀਨਿਆਂ ਦੇ ਦਾ ਸਭ ਤੋਂ ਘੱਟ ਰੇਟ ਹੈ। ਤੇ ਇਹਦੇ ਵਿੱਚ ਓਵਰਆਲ ਜੇ ਅਸੀਂ ਦੇਖੀਏ ਤਾਂ 3.2% ਦੀ ਪੂਰੇ ਕੈਨੇਡਾ ਭਰ ਦੇ ਵਿੱਚ ਕਮੀ ਆਈ ਹੈ ਜੇਕਰ ਅਸੀਂ ਪਿਛਲੇ ਸਾਲ ਦੇ ਨਾਲ ਕੰਪੈਰੀਜ਼ਨ ਕਰੀਏ। ਤੇ ਇਹਦੇ ਵਿੱਚ ਜੇਕਰ ਅਸੀਂ ਇਹ 2023 ਦੇ ਵਿੱਚ ਦੇਖੀਏ ਕਿ ਉਸ ਸਮੇਂ ਇਹ ਰੈਂਟ ਜਿਹੜੇ ਸੀਗੇ ਵਾਧੇ ਪਏ ਸੀ, 8.6% ਵੱਧ ਗਿਆ, 2022 ਦੇ ਵਿੱਚ 12.1% ਵੱਧ ਗਿਆ। ਤੇ ਉਹ ਸਮਾਂ ਉਹ ਸੀ ਜਦੋਂ ਰੈਂਟ ਵੱਧ ਰਹੇ ਸੀਗੇ, ਤੇ ਪਹਿਲੇ 2023 'ਚ 8.6, ਫਿਰ 12.1 2022 ਦੇ ਵਿੱਚ, ਪਰ 2024 ਆਉਂਦੇ ਆਉਂਦੇ ਵਧਣ ਦੀ ਬਜਾਏ ਇਹਨਾਂ ਨੇ ਘਟਣ ਵਾਲਾ ਜਿਹੜਾ ਰੁਝਾਨ ਸ਼ੁਰੂ ਕਰ ਦਿੱਤਾ ਆ। ਤਾਂ ਪਿਛਲੇ ਜਿਹੜੇ ਇਹ ਅਸੀਂ 5-6 ਮਹੀਨੇ ਲਗਾਤਾਰ ਮੰਨ ਲਈਏ, ਸਤੰਬਰ ਤੋਂ ਲੈ ਕੇ ਦਸੰਬਰ ਤੱਕ ਦੇ, ਉਹ ਹਰ ਮਹੀਨੇ ਇਹ ਜਿਹੜਾ ਆਸਕਿੰਗ ਰੈਂਟ ਆ ਉਹ ਕੈਨੇਡਾ ਦੇ ਵਿੱਚ ਘਟਿਆ ਹੀ ਆ। ਸੋ ਇਹ ਘਟਣ ਵਾਲੇ ਪਾਸੇ ਨੂੰ ਜਿਹੜਾ 5-6 ਮਹੀਨੇ ਦਾ ਰੁਝਾਨ ਤੁਰ ਪਿਆ ਆ। ਸੋ ਇਹਦੇ ਵਿੱਚ ਵੈਨਕੂਵਰ BC ਦੀ ਗੱਲ ਕਰੀਏ, ਉਹ 'ਚ ਤਕਰੀਬਨ 1% ਘਟਿਆ ਆ। ਟੋਰਾਂਟੋ ਦੀ ਗੱਲ ਕਰੀਏ ਤਾਂ ਇਹ ਮਹੀਨੇਵਾਰ ਆ ਵੀ ਉਹ 'ਚ ਦਸੰਬਰ ਮਹੀਨੇ 'ਚ 1% ਤੇ ਲੱਗੇ ਘਟ ਗਿਆ, ਟੋਰਾਂਟੋ ਦੇ ਵਿੱਚ 0.5% ਘਟ ਗਿਆ, ਮਿਸੀਸਾਗਾ 'ਚ 0.7 ਹੈ। ਤੇ ਇਹਦੇ ਨਾਲ ਜੇਕਰ ਅਸੀਂ ਬਰੈਂਪਟਨ ਦੀ ਗੱਲ ਕਰੀਏ ਤਾਂ ਬਰੈਂਪਟਨ ਦੇ ਵਿੱਚ ਭਿੰਦਰ ਜੀ ਕਾਫੀ ਫਰਕ ਪਿਆ। ਇਹ ਦੱਸਦੇ ਨੇ ਵੀ 7% ਇਹ ਰੈਂਟ ਘਟ ਗਿਆ ਬਰੈਂਪਟਨ 'ਚ, ਜ਼ਿਆਦਾ ਫਰਕ ਅੰਕੜਿਆਂ ਦੇ ਹਿਸਾਬ ਨਾਲ ਦੱਸ ਰਿਹਾ। ਸੋ ਓਵਰਆਲ ਕੈਨੇਡਾ ਭਰ ਦੇ ਵਿੱਚ ਇਹ ਰੁਝਾਨ ਇਹ ਪਿਛਲੇ 5-6 ਮਹੀਨੇ ਤੋਂ ਤੁਰ ਪਿਆ ਆ ਵੀ ਰੈਂਟ ਜਿਹੜਾ ਆ ਉਹ ਵਧਣ ਦੀ ਬਜਾਏ ਘਟਣ ਲੱਗ ਗਿਆ ਆ। ਇਹ ਪ੍ਰਾਪਰਟੀਆਂ ਜਿਨ੍ਹਾਂ ਨੇ ਬੇਸਮੈਂਟਾਂ ਜਿਨ੍ਹਾਂ ਨੇ ਇਹ ਰੈਂਟ ਤੇ ਚਾੜਨੀਆਂ ਨੇ, ਤਾਂ ਜਿਵੇਂ ਪਹਿਲਾਂ ਹੁੰਦਾ ਸੀਗਾ ਵੀ ਇਹ ਫਟਾਫਟ ਚੜ ਜਾਂਦੀ ਸੀ, ਹੁਣ ਕਾਫੀ ਜਦੋਜਹਿਦ ਕਰਕੇ ਜਿਹੜੀਆਂ ਨੇ ਰੈਂਟਲ ਪ੍ਰਾਪਰਟੀਆਂ ਨੂੰ ਕਿਰਾਏ ਤੇ ਚਾੜਨਾ ਪੈਂਦਾ ਜੀ।
ਜੀ ਪ੍ਰਧਾਨ ਸਾਹਿਬ, ਮੈਂ ਵੀ ਇਹ 'ਚ ਇਨਪੁਟ ਪਾਉਣਾ ਹੈ। ਚਲੋ ਅਸੀਂ ਵੀ ਰੀਅਲ ਸਟੇਟ ਇੰਡਸਟਰੀ ਨਾਲ ਵੀ ਜੁੜੇ ਹੋਏ ਹਾਂ ਤੇ ਪਰ ਅਸੀਂ ਉਹਨਾਂ ਦੇ ਵਿੱਚੋਂ ਨਹੀਂ ਹੈਗੇ ਵੀ ਜੇ ਪ੍ਰਧਾਨ ਸਾਹਿਬ ਇਦਾਂ ਡੀਲ ਕਰ ਲਈਏ ਕਿਸੇ ਦੇ ਨਾਲ ਵੀ ਭਾਈ ਇੰਨੇ ਦੀ ਪ੍ਰਾਪਰਟੀ ਐ ਚੱਕ ਲਓ, ਇੰਨਾ ਰੈਂਟ ਆ ਗਿਆ ਇੰਨਾ। ਪਰ ਹੁਣ ਸੋਚ ਸਮਝ ਕੇ, ਕਈ ਵਾਰ ਸਾਡੇ ਰੈਲਟਰ ਵੀਰ ਭੈਣ ਭਰਾਵਾਂ ਨੂੰ ਗੱਲ ਕੌੜੀ ਲੱਗੂਗੀ ਥੋੜੀ ਜੀ, ਪਰ ਕੋਈ ਅੱਜ ਦੇ ਦੌਰ ਦੇ ਵਿੱਚ ਕੋਈ ਰੈਲਟਰ ਵੀਰ ਭੈਣ ਭਰਾ ਵੀ ਸ਼ੋਰਟੀ ਨਹੀਂ ਲੈ ਸਕਦਾ, ਪ੍ਰਾਪਰਟੀ ਦਵਾਤੀ ਜੀ ਤੁਹਾਨੂੰ ਉੱਥੋਂ 3000 ਰੈਂਟ ਆ ਜਾਊਗਾ, ਇੰਨਾ ਆ ਜਾਊਗਾ। ਨਹੀਂ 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 ਨਹੀਂ, ਇਹ ਤਾਂ ਹੁਣ ਆਪ ਸਭ ਨੂੰ ਸੋਚ ਸਮਝ ਕੇ, ਹਾਂ ਘਰ ਲੈਣੇ, ਅੱਗੇ ਵੇਚਣੇ, ਇਨਵੈਸਟਮੈਂਟ ਇਹ ਕਦੇ ਰੁਕਦੀਆਂ ਨਹੀਂ ਹੁੰਦੀਆਂ, ਇਸੇ ਤਰ੍ਹਾਂ ਚੱਲਦੀਆਂ ਰਹਿੰਦੀਆਂ ਨੇ। ਪਰ ਜਿਹੜੀ ਆ ਪਾਰਦਰਸ਼ਤਾ ਦੇ ਨਾਲ, ਕਲੈਰਿਟੀ ਕਲਾਇੰਟ ਦੇ ਨਾਲ ਸਾਰੀਆਂ ਚੀਜ਼ਾਂ ਖੋਲ ਕੇ, ਕਈ ਵਾਰ ਤਾਂ ਹੁੰਦਾ ਪ੍ਰਧਾਨ ਸਾਹਿਬ ਰੈਲਟਰ ਵੀਰ ਭੈਣ ਭਰਾ ਇਹ ਵੀ ਕਹਿ ਦਿੰਦੇ ਨੇ ਵੀ ਭਾਈ ਕੋਈ ਗੱਲ ਨਹੀਂ, ਕਿਉਂਕਿ ਅਸੀਂ ਕੰਸਟਰਕਸ਼ਨ ਫੀਲਡ ਦੇ ਵਿੱਚ ਆ, ਨਾਲੇ ਦੋਨੇ ਚੀਜ਼ਾਂ ਕਰਦੇ ਆ, ਤੇ ਕੋਈ ਲੈ ਲਓ, ਬੇਸਮੈਂਟ ਹੈ, ਬਸ 5-7 ਹਜ਼ਾਰ 10,000 ਚ ਬੇਸਮੈਂਟ ਬਣ ਜਾਣੀ ਜੀ। ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ। ਜਦੋਂ ਫਿਰ ਸਾਡੇ ਵਰਗੇ ਕੰਟਰੈਕਟਰ ਜਾਂ ਹੋਰ ਵੀ ਜਿੰਨੇ ਪ੍ਰੋਗਰਾਮ ਕੰਟਰੈਕਟਰ ਵੀ ਸੁਣਦੇ ਹੋਣਗੇ, ਉਹ ਆਪਣਾ ਐਸਟੀਮੇਟ ਦੇ ਕੇ ਆਉਂਦੇ ਨੇ, ਹਾਂਜੀ, ਫਿਰ ਉਹ ਕਹਿੰਦੇ ਅੱਛਾ ਜੀ ਇੰਨੇ ਪੈਸੇ ਲੱਗਣਗੇ। ਉਹਨਾਂ ਨੂੰ ਇਹ ਤਾਂ ਪਤਾ ਨਹੀਂ ਵੀ ਭਾਈ ਹੱਥੀਂ ਕੰਮ ਕਰਨਾ, ਸਾਰਾ ਕੁਝ ਲੱਗਣਾ, ਸਾਰਾ ਕੁਝ ਬਣਨਾ, ਹਾਂਜੀ। ਤੇ ਸੋ ਇਹ ਚੀਜ਼ਾਂ ਨੂੰ ਭਾਈ ਜਿੰਨੇ ਵੀ ਵੀਰ ਭੈਣ ਭਰਾ ਇਸ ਇੰਡਸਟਰੀ ਨਾਲ ਜੁੜੇ ਹੋਏ ਨੇ, ਰੀਅਲ ਸਟੇਟ ਇੰਡਸਟਰੀ ਨਾਲ, ਥੋੜ੍ਹਾ ਜਿਹਾ ਇੰਨਾ ਕੁ ਥੋੜ੍ਹਾ ਜਿਹਾ ਇਮਾਨਦਾਰੀ ਰੱਖ ਲਿਆ ਕਰੋ। ਤੇ ਪ੍ਰਧਾਨ ਸਾਹਿਬ, lawsuit ਦੀ, ਸਿਵਲ ਕੋਰਟ ਦੀ ਗੱਲਬਾਤ ਕਰਾਂਗੇ ਜੀ ਆਪਾਂ ਹੁਣ ਥੋੜ੍ਹੀ ਜੀ। ਕੁਛ ਨਾ ਕੁਛ ਦਾਇਰ ਹੁੰਦਾ ਰਹਿੰਦਾ ਕਿਸੇ ਨਾ ਕਿਸੇ ਦੇ ਅਗੇਂਸਟ। ਹੁਣ Walmart, Loblaws ਵਰਗੀਆਂ ਵੱਡੀਆਂ ਕੰਪਨੀਆਂ ਖਿਲਾਫ lawsuit ਹੋਇਆ ਜੀ।
ਦੇਖੋ ਵਿੰਦਰ ਜੀ, ਇਹਦੇ ਵਿੱਚ ਵੈਸੇ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਵੀ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਜੋ ਬਾਬੇ ਨਾਨਕ ਦਾ ਅਸੂਲ ਸੀਗਾ ਵੀ ਤੇਰਾ ਤੇਰਾ ਤੋਲਣਾ ਆ, ਵੀ ਕਿਸੇ ਨਾਲ ਹੇਰਾ ਫੇਰੀ ਨਹੀਂ ਕਰਨੀ, ਤੇ ਜੋ ਲਿਖਿਆ ਆ, ਜੋ ਮੰਨ ਲਓ ਪ੍ਰੋਡਕਟ ਦੇ ਉੱਪਰ ਲਿਖਿਆ ਵੀ ਉਹੀ ਚੀਜ਼ ਅੰਦਰ ਹੋਣੀ ਚਾਹੀਦੀ ਹੈ। ਪਰ ਹੁਣ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ ਕਿ ਜੋ ਇਹ ਵੱਡੀਆਂ ਕੰਪਨੀਆਂ ਨੇ, ਇਹ ਜਿਹਦੇ ਵਿੱਚ ਲੌਬਲਾ ਆ, ਵਾਲਮਾਰਟ ਕੈਨੇਡਾ ਆ, ਸੋਬੇ ਵਰਗੀਆਂ ਕੰਪਨੀਆਂ ਨੇ, ਸੋ ਇਹਨਾਂ ਨੇ ਜਿਹੜੇ ਇਹਨਾਂ ਦੇ ਮੀਟ ਪ੍ਰੋਡਕਟਸ ਨੇ ਉਹਨਾਂ ਦਾ weight ਜੋ ਹੁੰਦਾ ਆ, ਜਦੋਂ ਉਹ ਪੈਕੇਜ ਦੇ ਉੱਪਰ ਲਿਖਿਆ ਹੁੰਦਾ, ਮੰਨ ਲਓ ਵੀ ਇਹ 500 ਗ੍ਰਾਮ ਹੈ, 600 ਗ੍ਰਾਮ ਹੈ, ਕੁਛ ਵੀ ਲਿਖਿਆ, ਜਿਸ ਹਿਸਾਬ ਨਾਲ ਉਹਨਾਂ ਨੇ ਪੈਕੇਜਿੰਗ ਕੀਤੀ ਹੁੰਦੀ ਆ, ਵੀ ਉਹਦੇ ਮੁਤਾਬਕ weight ਨਹੀਂ ਹੁੰਦਾ, ਵੀ ਉਹ ਪੈਕੇਜਿੰਗ ਦੇ ਵਿੱਚ ਅੰਦਰ ਕੋਈ ਪੈਡ ਵਗੈਰਾ ਰੱਖ ਦਿੰਦੇ ਨੇ, ਜੋ ਉਹ ਪਲਾਸਟਿਕ ਦੀ ਪੈਕਿੰਗ ਹੁੰਦੀ ਆ ਉਹਦਾ weight ਵੀ ਵਿੱਚ ਕਾਊਂਟ ਕਰ ਲੈਂਦੇ ਨੇ। ਸੋ ਭਾਵ ਅਗਰ 700 ਗ੍ਰਾਮ ਲਿਖਿਆ ਹੋਇਆ ਆ ਤਾਂ ਉਹ 'ਚ ਹੋ ਸਕਦਾ ਮੀਟ 550 ਗ੍ਰਾਮ ਹੋਵੇ ਤੇ ਬਾਕੀ 150 ਗ੍ਰਾਮ ਜਿਹੜਾ ਪੈਕੇਜਿੰਗ ਦਾ weight ਹੋਵੇ। ਸੋ ਇਸ ਢੰਗ ਦੇ ਨਾਲ ਕਹਿੰਦੇ ਵੀ ਇਹ ਲੋਕਾਂ ਨੂੰ ਇਹਨਾਂ ਨੇ ਮੂਰਖ ਪਿਛਲੇ ਸਮੇਂ ਦੌਰਾਨ ਬਣਾਇਆ। ਲੌਬਲਾ ਦੇ ਬਾਰੇ ਵੀ ਇਸ ਤਰੀਕੇ ਦੀ ਰਿਪੋਰਟ CBC news ਨੇ ਦਿੱਤੀ ਸੀ ਵੀ ਇਹਨਾਂ ਨੇ ਆਪਣੇ ਇਹ ਮੀਟ ਪ੍ਰੋਡਕਟ ਦਾ ਇਸ ਤਰੀਕੇ ਨਾਲ weight ਜਿਹੜਾ ਆ ਉਹ ਗਲਤ ਤੋਲ ਕੇ ਜਿਹੜਾ ਲੋਕਾਂ ਤੋਂ ਜਿਹੜਾ ਇਹ ਮੂਰਖ ਲੋਕਾਂ ਨੂੰ ਬਣਾਇਆ ਗਿਆ। ਸੋ ਇਹਦੇ ਵਿੱਚ ਹੁਣ ਇਹ ਜੋ ਬ੍ਰਿਟਿਸ਼ ਕੋਲੰਬੀਆ ਆ ਉਹਦੇ ਵਿੱਚ ਇਹ ਵੈਨਕੂਵਰ ਵਿਖੇ ਇੱਕ ਫੈਡਰਲ ਕੋਰਟ ਜਿਹੜਾ lawsuit ਇਹਨਾਂ ਦੇ ਖਿਲਾਫ ਇਹ ਪੇਸ਼ ਕੀਤਾ ਗਿਆ ਆ, ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਇਹ ਕਾਫੀ ਇਹਨਾਂ ਨੇ ਇਸ ਢੰਗ ਦੇ ਨਾਲ ਲੋਕਾਂ ਦਾ ਜਿਹੜਾ ਆ ਇਹ ਲੋਕਾਂ ਨੂੰ ਮੂਰਖ ਬਣਾਇਆ। ਇਹ weight ਕੁਛ ਹੁੰਦਾ ਸੀਗਾ, ਉੱਪਰ ਲਿਖਿਆ ਕੁਛ ਸੀ, ਉਹ ਪੈਕੇਜਿੰਗ ਦਾ ਸਾਰਾ ਕੁਛ ਵਿੱਚ ਹੀ ਜਿਹੜਾ ਕਾਊਂਟ ਕਰ ਲੈਂਦੇ ਸੀਗੇ। ਸੋ ਇਸ ਢੰਗ ਦੇ ਨਾਲ ਕਹਿੰਦੇ ਵੀ ਇਹਨਾਂ ਨੇ ਲੋਕਾਂ ਦੇ ਨਾਲ ਜਿਹੜੀ ਚੀਟਿੰਗ ਕੀਤੀ ਹੈ। ਤੇ ਇਹਦੇ ਵਿੱਚ ਹੁਣ ਕੌਸਕੋ ਕੈਨੇਡਾ ਦੀ ਵੀ ਗੱਲ ਕਰੀਏ, ਇਹਨਾਂ ਦੇ ਖਿਲਾਫ ਵੀ ਇਹ ਮੌਂਟਰੀਅਲ ਬੇਸਡ ਲਾਅ ਫਰਮ ਹੈ ਪੈਰੀਅਰ ਅਟਾਰਨੀਜ਼, ਸੋ ਇਹਨਾਂ ਨੇ class action lawsuit federal court ਦੇ ਵਿੱਚ ਪੇਸ਼ ਕੀਤਾ ਆ। ਤਾਂ ਇਹਨਾਂ ਤੇ ਇਹ ਦੋਸ਼ ਲੱਗਾ ਆ ਵੀ ਇਹ ਕੀ ਕਰਦੇ ਸੀਗੇ ਵੀ ਜੇ ਤੁਸੀਂ ਸਟੋਰ 'ਚ ਜਾਂਦੇ ਹੋ ਉੱਥੇ ਸੇਮ ਚੀਜ਼ ਦਾ ਪ੍ਰਾਈਸ ਹੋਰ ਲਿਖਿਆ, ਜੇ ਆਨਲਾਈਨ ਸ਼ਾਪਿੰਗ ਕਰਨੀ ਹੈ ਕੌਸਕੋ ਤੋਂ ਉੱਥੇ ਪ੍ਰਾਈਸਿਸ ਹੋਰ ਲਿਖੇ ਹੁੰਦੇ ਸੀਗੇ। ਤਾਂ ਹੁਣ ਅੱਜ ਕੱਲ੍ਹ ਆਨਲਾਈਨ ਤੁਹਾਨੂੰ ਪਤਾ ਵੀ ਇਹ ਬਹੁਤ ਰੁਝਾਨ ਵੱਧ ਗਿਆ ਆ, ਤੇ ਇਹਨਾਂ ਨੇ ਡਬਲ ਟਿਕਟਿੰਗ ਦਾ ਦੋਸ਼ ਕ੍ਰਿਮੀਨਲ ਅਫੈਂਸ ਦੇ ਵਿੱਚ ਇਹਨਾਂ ਦੇ ਖਿਲਾਫ ਲਾਇਆ ਗਿਆ, ਤੇ ਉਹਨਾਂ ਨੂੰ ਕਿਹਾ ਵੀ ਇਹਨਾਂ ਦੇ ਖਿਲਾਫ ਇਹ ਬੈਨ ਲੱਗਣਾ ਚਾਹੀਦਾ ਕੈਨੇਡਾ ਦੇ ਵਿੱਚ, ਇਸ ਤਰੀਕੇ ਦੀ ਮੰਗ ਕੀਤੀ ਗਈ ਹੈ। ਸੋ ਇਹ ਆ ਵੀ ਜੇ ਹੁਣ ਲੋਕ ਮੰਨ ਲਓ ਡਿਲੀਵਰੀ ਦੇ ਚਾਰਜਿਸ ਜੋ ਵੀ ਹੈਗੇ ਨੇ ਉਹ ਦੇ ਰਹੇ ਨੇ, ਆਲਰੇਡੀ ਪੇ ਕਰ ਰਹੇ ਨੇ, ਤਾਂ ਫਿਰ ਪ੍ਰਾਈਸ ਡਬਲ ਡਬਲ ਕਿਉਂ ਲਾਉਂਦੇ ਨੇ ਵੀ ਉੱਥੇ ਜਾਣਾ ਹੋਰ ਪ੍ਰਾਈਸ, ਆਨਲਾਈਨ ਜਾਣਾ ਹੋਰ ਪ੍ਰਾਈਸ। ਸੋ ਇਸ ਤਰੀਕੇ ਦੇ ਦੋਸ਼ ਕੋਸਕੋ ਤੇ ਲੱਗੇ ਆ। ਜਿਵੇਂ ਬਾਕੀਆਂ ਦੀ ਗੱਲ ਕੀਤੀ ਹੈ, ਬਾਕੀਆਂ ਦੇ ਖਿਲਾਫ ਇਸ ਤਰੀਕੇ ਨਾਲ ਕਿ ਉਹਨਾਂ ਨੇ ਇਹ ਸਮਾਨ ਜਿਹੜਾ ਘੱਟ ਤੋਲਿਆ ਆ। ਸੋ ਇਸ ਤਰੀਕੇ ਦੇ ਐਲੀਗੇਸ਼ਨਸ ਇਹਨਾਂ ਵੱਡੀਆਂ ਕੰਪਨੀਆਂ ਦੇ ਖਿਲਾਫ ਕੈਨੇਡਾ 'ਚ ਲੱਗੇ ਨੇ। ਹੁਣ ਐਲੀਗੇਸ਼ਨਸ ਤੇ ਇਹ ਲੋਬਲਾ ਨੇ ਇਹ ਮਾਫੀ ਮੰਗੀ ਹੈ, ਕਹਿੰਦੇ ਵੀ ਸਾਡੇ ਤੋਂ ਇਹ ਕੁਛ ਇਹ ਗਲਤੀ ਹੋਈ ਹੈ ਇਸ ਤਰੀਕੇ ਦੀ। ਹੁਣ ਬਾਕੀ ਇਹ ਕੀ ਕਰਦੇ ਨੇ, ਇਸ ਚੀਜ਼ ਨੂੰ ਐਕਸੈਪਟ ਕਰਦੇ ਨੇ, ਨਹੀਂ ਕਰਦੇ ਨੇ, ਆਉਣ ਵਾਲੇ ਸਮੇਂ 'ਚ ਕੋਰਟ ਨੇ ਕੀ ਫੈਸਲਾ ਲੈਣਾ, ਇਹ ਹੁਣ ਕੋਰਟ ਦੇ ਉੱਪਰ ਡਿਪੈਂਡ ਕਰਦਾ। ਤੇ ਅੰਤ ਦੇ ਵਿੱਚ ਫੈਡਰਲ ਸਰਕਾਰ ਦੀ ਗੱਲ ਕਰੀਏ, ਸੋ ਪਿਛਲੇ ਸਮੇਂ ਦੌਰਾਨ ਇਹਨਾਂ ਨੇ ਇੱਕ ਇਨਸੈਂਟਿਵ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਜਿਹਦੇ ਵਿੱਚ $5000 ਤੱਕ ਦੀ ਰਿਬੇਟ ਦਿੱਤੀ ਜਾਂਦੀ ਸੀ ਜਦੋਂ ਤੁਸੀਂ ਇਲੈਕਟ੍ਰਿਕ ਵਹੀਕਲਸ ਨੂੰ ਖਰੀਦਦੇ ਹੋ ਜਾਂ ਲੀਜ਼ ਤੇ ਲੈਂਦੇ ਹੋ। ਸੋ ਹੁਣ ਇਹ ਕੀ ਹੋਇਆ ਕਿ ਉਹਨਾਂ ਨੇ 2019 ਚ ਜੋ ਇਹ ਸ਼ੁਰੂਆਤ ਕੀਤੀ ਸੀ, ਸਰਕਾਰ ਕਹਿ ਰਹੀ ਹੈ ਵੀ ਅਸੀਂ 5,46,000 ਵਹੀਕਲਸ ਦੇ ਉੱਪਰ ਜਿਹੜੇ ਜਾਂ ਵੇਚੇ ਗਏ ਨੇ ਜਾਂ ਲੀਜ਼ ਕੀਤੇ ਗਏ ਨੇ, ਉਹਨਾਂ ਤੇ ਇਸ ਇਨਸੈਂਟਿਵ ਪ੍ਰੋਗਰਾਮ ਤਹਿਤ $5000 ਤੱਕ ਦੀ ਰਿਬੇਟ ਦਿੱਤੀ ਹੈ। ਤੇ ਕਹਿੰਦੇ ਵੀ ਸਾਡਾ ਟੀਚਾ ਇਹ ਸੀਗਾ ਵੀ ਜਿੰਨੀ ਵੀ ਇਹਦੇ ਵਿੱਚ ਫੰਡਿੰਗ ਹੈ ਵੀ ਜਦੋਂ ਤੱਕ ਉਹ ਫੰਡਿੰਗ ਖਤਮ ਨਹੀਂ ਹੁੰਦੀ ਜਾਂ ਮਾਰਚ 31 ਤੱਕ ਦਾ ਇਹ ਟੀਚਾ ਸੀਗਾ ਵੀ ਉਦੋਂ ਤੱਕ ਅਸੀਂ ਖਤਮ ਕਰਨਾ ਸੀਗਾ। ਹੁਣ ਕਹਿੰਦੇ ਅਸੀਂ ਕਮਿਟਮੈਂਟ ਜੋ ਫੰਡਿੰਗ ਦੀ ਸੀ ਉਹ ਪੂਰੀ ਕਰ ਦਿੱਤੀ ਹੈ। ਸੋ ਇਸ ਕਰਕੇ ਅਸੀਂ ਹਾਲ ਦੀ ਘੜੀ ਜਿਹੜਾ ਆ ਇਹ 5000 ਦੀ ਰਿਬੇਟ ਦੇਣ ਵਾਲੇ ਪ੍ਰੋਗਰਾਮ ਤੇ ਜਿਹੜਾ ਉਹਨਾਂ ਨੇ ਰੋਕ ਲਾਈ ਹੈ। ਤੇ ਇਹਦੇ ਵਿੱਚ ਸਰਕਾਰ ਇਹ ਕਹਿ ਰਹੀ ਸੀਗੀ ਕਿ ਇਹ ਜਿੰਨੇ ਵੀ ਹੁਣ ਨਵੇਂ ਵਹੀਕਲਸ ਜਿਹੜੇ ਨੇ ਇਹ 2026 ਤੱਕ ਵੇਚੇ ਜਾਣੇ ਸੀ, ਉਹ 'ਚ 20% ਇਲੈਕਟ੍ਰੋਨਿਕ ਵਹੀਕਲਸ ਹੋਣੇ ਚਾਹੀਦੇ ਸੀਗੇ ਤੇ 2035 ਤੱਕ ਇਹ ਟੀਚਾ ਇਹਨਾਂ ਨੇ ਰੱਖਿਆ ਵੀ 100% ਇਲੈਕਟ੍ਰੋਨਿਕ ਵਹੀਕਲਸ ਵੇਚਣੇ ਨੇ। ਪਰ ਇਹ ਹੁਣ ਜਿਹੜੀ ਕਮਿਟਮੈਂਟ ਸਰਕਾਰ ਦੀ ਖਤਮ ਹੋਣ ਕਰਕੇ ਇਹ ਰਿਬੇਟ ਮਿਲਣੀ ਜਿਹੜੀ ਆ ਇਹ ਸਰਕਾਰ ਵੱਲੋਂ ਹਾਲ ਦੀ ਘੜੀ ਬੰਦ ਕੀਤੀ ਗਈ ਹੈ। ਸੋ ਆਉਣ ਵਾਲੇ ਸਮੇਂ 'ਚ ਇਹਦੇ ਤੇ ਕੀ ਹੋਊਗਾ, ਹੋਰ ਕੀ ਅਪਡੇਟ ਹੋਊਗੀ, ਉਹ ਹੁਣ ਟਰਾਂਸਪੋਰਟ ਕੈਨੇਡਾ ਨੇ ਤੈਅ ਕਰਨਾ।
ਜੀ ਪਧਾਨ ਸਾਹਿਬ, ਇਹਦੇ ਵਿੱਚ ਇਹ ਦੇਖ ਲਓ ਤੁਸੀਂ, ਜਿੱਥੇ ਆਪਾਂ ਨੂੰ ਪਤਾ ਹੈ ਵੀ ਚਾਈਨਾ ਨੇ ਐਲਾਨ ਕਰ ਦਿੱਤਾ ਸੀ ਵੀ 17 ਕੁ 18 ਹਜ਼ਾਰ ਡਾਲਰ ਦੇ ਵਿੱਚ ਇਲੈਕਟ੍ਰਿਕ ਕਾਰ ਮੁਹੱਈਆ ਕਰਵਾਉਣਗੇ, ਚਾਹੇ ਕੈਨੇਡਾ, ਅਮਰੀਕਾ, ਇੱਧਰਲੀ ਕੰਟਰੀਜ਼ ਨੂੰ। ਪਰ ਜਿਉਂ ਹੀ ਅਮਰੀਕਾ ਨੇ ਕਹਿਤਾ ਵੀ ਉਹਨਾਂ ਨੇ ਉਹੀ ਦਾਅਵਾ ਵੀ ਅਸੀਂ ਵੀ ਅਮਰੀਕਾ ਦੇ ਹੀ ਪ੍ਰੋਡਕਟ ਵੇਚਣੇ ਆ ਸਾਰੇ, ਵੀ ਉਹਨਾਂ ਨੇ ਕਿੰਨਾ ਉਹਨਾਂ ਦੇ ਉੱਤੇ ਟੈਰਿਫ ਲਾਤਾ, ਫਿਰ ਨਾਲ ਦੀ ਨਾਲ ਕੈਨੇਡਾ ਨੇ ਐਲਾਨ ਕਰਤਾ। ਪਿਸਣਾ ਆਮ ਲੋਕਾਂ ਨੇ ਹੀ ਹੈ ਪਧਿਆਨ ਸਾਹਿਬ। ਜਿਹੜੀ ਚੀਜ਼ ਹਿਸਾਬ ਲਾ ਲਓ ਤੁਸੀਂ 18 20 ਹਜ਼ਾਰ ਡਾਲਰ ਤੱਕ ਮਿਲ ਸਕਦੀ ਆ, ਇੱਥੇ ਫਿਰ ਉਹ 50 50 ਹਜ਼ਾਰ, 60 60 ਹਜ਼ਾਰ, 1-1 ਲੱਖ ਡਾਲਰ ਤੋਂ ਉੱਤੇ ਜਿਹੜੀਆਂ ਇਲੈਕਟ੍ਰਿਕ ਕਾਰਾਂ ਮਿਲਦੀਆਂ ਨੇ। ਤੇ ਬਾਕੀ ਲੋਕਾਂ ਬਾਰੇ ਤਾਂ ਸੋਚਣਾ ਤਾਂ ਕਿਹਨੇ ਆ ਜੀ, ਸਰਕਾਰਾਂ ਨੇ ਆਪ ਦੇ ਜਿਹੜੇ ਖਜ਼ਾਨੇ ਭਰਨੇ ਹੁੰਦੇ ਨੇ। ਜਿੱਦਾਂ ਪਿਛਲੇ ਦਿਨੀ ਇੰਟਰਸਟ ਰੇਟ ਵਧਾ ਕੇ ਪਿਛਲੇ ਸਾਲਾਂ ਦੇ ਅੰਦਰ ਆਪ ਦੇ ਖਜ਼ਾਨੇ ਜਾਂ ਜਿਹੜੇ ਕੋਵਿਡ 'ਚ ਲੋਕਾਂ ਨੂੰ ਪੈਸਾ ਵੰਡਿਆ, ਉਹ ਪੂਰਾ ਕਰ ਲਿਆ। ਹੁਣ ਲੋਕਾਂ ਨੂੰ ਉਹਨਾਂ ਦੇ ਹਾਲਾਤਾਂ ਤੇ ਛੱਡਤਾ। ਚਲੋ ਪਲਾਨ ਸਾਹਿਬ, ਜਾਂਦੇ ਜਾਂਦੇ ਆਪਣਾ ਨੰਬਰ ਦੇ ਦਿਓ, ਕਿਸੇ ਵੀ ਵੀਰ ਭੈਣ ਭਰਾ ਨੇ ਤੁਹਾਡੇ ਕੋਲ ਟਰੱਕ ਲੋਨ ਲੈਣਾ ਹੋਵੇ, ਕਿਸੇ ਵੀ ਬਾਬਤ ਕੋਈ ਗੱਲਬਾਤ ਕਰਨੀ ਹੋਵੇ ਜੀ।
ਹਾਂ ਫਿਰ ਜੀ, ਮੇਰਾ ਨੰਬਰ 416 848 9698, 4168489698। ਸੋ ਅੰਤ ਦੇ ਵਿੱਚ ਜੋ ਬਾਈਡਨ ਸਾਹਿਬ ਦਾ ਵੀ ਜੋ ਉਹਨਾਂ ਨੇ ਨੋਟੀਫਿਕੇਸ਼ਨ ਕਾਂਗਰਸ ਨੂੰ ਦਿੱਤੀ, ਉਹਦੀ ਵੀ ਗੱਲ ਕਰ ਲੈਂਦੇ ਆ। ਸੋ ਇਹਨਾਂ ਨੇ ਆਪਣਾ ਇਰਾਦਾ ਜ਼ਾਹਿਰ ਕੀਤਾ ਆ ਕਿ ਜੋ ਅਮਰੀਕਾ ਵੱਲੋਂ ਕਿਊਬਾ ਨੂੰ ਇਹ ਸਟੇਟ ਸਪਾਂਸਰ ਆਫ ਟੈਰਰਿਜ਼ਮ ਦਾ ਜੋ ਡੈਜ਼ਿਗਨੇਸ਼ਨ ਦਿੱਤੀ ਹੋਈ ਆ, ਵੀ ਉਹਨੂੰ ਇਹ ਖਤਮ ਕਰਨਗੇ। ਸੋ ਇੱਕ ਬਹੁਤ ਵੱਡੀ ਇਹ ਗੱਲ ਹੈ ਕਿ ਅਮਰੀਕਾ ਨੇ ਜੋ ਐਲਾਨਿਆ ਹੋਇਆ ਵੀ ਕਿਊਬਾ ਇੱਕ ਇਹੋ ਜਿਹਾ ਸਟੇਟ ਹੈ ਜਿਹੜਾ ਅੱਤਵਾਦ ਨੂੰ ਜਿਹੜਾ ਹੱਲਾਸ਼ੇਰੀ ਦਿੰਦਾ, ਵੀ ਉਸ ਚੀਜ਼ ਨੂੰ ਇਹਨਾਂ ਨੇ ਖਤਮ ਕਰਨ ਦੀ ਗੱਲ ਕੀਤੀ ਹੈ। ਕੁਛ ਇਹਦੇ ਵਿੱਚ ਮੰਗਾਂ ਸੀਆਂ ਜਿਹੜੀਆਂ ਕਿਊਬਾ ਨੇ ਮੰਨਣ ਵਾਸਤੇ ਤਿਆਰੀ ਕੀਤੀ ਹੈ, ਜਿਹਦੇ ਵਿੱਚ 553 ਜਾਣੇ ਜਿਹੜੇ ਪੋਲੀਟੀਕਲ ਕਾਰਨਾਂ ਕਰਕੇ ਗ੍ਰਿਫਤਾਰ ਕੀਤੇ ਹੋਏ ਸੀ, ਉਹਨਾਂ ਦੀ ਰਿਹਾਈ ਕਰਨੀ ਹੈ ਤੇ ਕੁਝ ਹੋਰ ਗੱਲਾਂ ਇਹਦੇ ਵਿੱਚ ਜੋ ਸੀਗੀਆਂ, ਜਿਹੜੇ ਐਲੀਗੇਸ਼ਨਸ ਲੱਗਦੇ ਸੀ, ਕਿਊਬਾ ਨੇ ਉਹਨਾਂ ਤੇ ਆਪਣਾ ਪੱਖ ਰੱਖਿਆ। ਤੇ ਇਹ ਫਿਰ ਇੱਕ ਚੰਗੀ ਗੱਲ ਹੋਵੇਗੀ ਅਗਰ ਕਿਊਬਾ ਦੇ ਉੱਪਰ ਇਹ ਜੋ ਧੱਬਾ ਲੱਗਾ ਹੋਇਆ ਵੀ ਅੱਤਵਾਦ ਵਾਲੇ ਪ੍ਰਮੋਟ ਕਰਨ ਵਾਲੇ ਮੁਲਕਾਂ 'ਚ, ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕਿਊਬਾ ਨੂੰ ਆਰਥਿਕ ਤੌਰ ਤੇ ਵੀ ਫਾਇਦਾ ਹੋਵੇਗਾ, ਕਿਉਂਕਿ ਉਹਨੂੰ ਬਿਜ਼ਨਸ ਕਰਨ ਦੇ ਵਿੱਚ, ਫੰਡਿੰਗ ਲੈਣ ਦੇ ਵਿੱਚ ਮਦਦ ਮਿਲੇਗੀ ਅਗਰ ਬਾਈਡਨ ਸਾਹਿਬ ਦਾ ਇਹ ਵਾਲਾ ਕੰਮ ਜਿਹੜਾ ਪੂਰਾ ਹੋ ਜਾਂਦਾ। ਜੀ, ਧੰਨਵਾਦ।
ਜੀ, ਬਹੁਤ।